ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ, YouTube channel Dandiwal 9444 ਤੇ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦਿਨ ਭਰ ਦੇ ਕੰਮ ਧੰਦਿਆਂ ਦਾ ਬਲੌਗ ਦੇਵਾਂਗੇ ਤੁਹਾਨੂੰ, ਤੇ ਵੀਡੀਓ ਨੂੰ ਇੰਜੋਏ ਜ਼ਰੂਰ ਕਰਿਓ, ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਇੱਥੇ ਟਾਈਮ ਆ ਜਿਹੜਾ ਸਵੇਰ ਦੇ 8 ਵੱਜ ਚੁੱਕੇ ਨੇ। ਕੰਮ ਧੰਦੇ ਤੁਸੀਂ ਦੇਖ ਸਕਦੇ ਹੋ ਜੀ ਆਪਣੇ ਸਾਰੇ ਹੋ ਗਏ ਨੇ, ਤੇ ਪੋਚੇ ਰਹਿ ਗਏ ਜੀ ਇਕੱਲੇ। ਤੇ ਪੋਚੇ ਆਪਾਂ ਨਹੀਂ ਲਾਉਂਦੇ ਕਿਉਂਕਿ ਇੱਧਰ ਲੱਗ ਰਹੀਆਂ ਨੇ ਜੀ ਨਿਆਈ 'ਚ ਤੂੜੀ ਵਾਲੀਆਂ ਮਸ਼ੀਨਾਂ। ਗਰਦ ਜਿਹੜੀ ਬਹੁਤ ਜ਼ਿਆਦਾ ਘਰੇ ਆ ਰਹੀ ਹੈ, ਤੁਹਾਨੂੰ ਦਿਖਾ ਕੇ ਲਿਆਉਣੇ ਆ। ਤੇ ਨਾਲੇ ਆਪਾਂ ਆਪਣੇ ਦੇਖ ਕੇ ਆਉਣੇ ਜੀ ਪਸ਼ੂ, ਕਿਉਂਕਿ ਪਸ਼ੂ ਤੜਾ ਰਹੇ ਸੀ ਪਹਿਲਾਂ, ਹੁਣ ਤਾਂ ਬੈਠ ਗਏ, ਮਸ਼ੀਨ ਪਰਾਂ ਵਗ ਗਈ। ਲਓ ਜੀ, ਪਸ਼ੂ ਜਿਹੜੇ ਆਪਣੇ ਬੈਠੇ ਨੇਗੇ, ਇਕੱਲੀ ਮੱਝ ਖੜੀ ਗੀ ਕਿਉਂਕਿ ਇਹਨੇ ਹਜੇ ਮਿਲਣਾ ਗਾ, ਇਹ ਮਿਲੀ ਨਹੀਂ ਹੈਗੀ। ਤੇ ਬਾਕੀ ਪਹਿਲਾਂ ਤੂੜੀ ਵਾਲੀ ਮਸ਼ੀਨ ਇੱਥੇ ਲੱਗੀ ਹੋਈ ਸੀਗੀ, ਇੱਥੋਂ ਜਿਹੜੀ ਇਹ ਤੂੜੀ ਬਣ ਗਈ। ਤੇ ਬਾਕੀ ਕੰਮ ਧੰਦੇ ਜਿਹੜੇ ਆਪਣੇ ਸਾਰੇ ਹੋ ਗਏ ਨੇ। ਉੱਧਰ ਦੇਖੋ ਜੀ, ਇੱਧਰ ਨਾ ਤੂੜੀ ਬਣੀ ਜਾਂਦੀ ਹੈ, ਜਿਹਦੇ ਕਰਕੇ ਗਰਦ ਗੱਪਾ ਬਹੁਤ ਆ ਰਿਹਾ ਤੇ ਕੰਮ ਕਰਨ ਦੇ ਵਿੱਚ ਮੁਸ਼ਕਲ ਹੋ ਰਹੀ ਹੈਗੀ। ਆਪਾਂ ਹੁਣ ਬਸ ਕੰਮ ਸਾਰੇ ਹੋ ਗਏ, ਲੀੜਾ ਕੱਪੜਾ ਵੀ ਧੋ ਲਿਆ, ਤੇ ਕਿਉਂਕਿ ਜੀ ਅੱਜ ਕੰਮ ਆ ਜਿਹੜਾ ਟਾਈਮ ਨਾਲ ਹੀ ਹੋ ਗਏ। ਇੱਧਰ ਗੋਹਾ ਪਾਥੀ ਵੀ ਜਿਹੜੀ ਆਪਾਂ ਕਰ ਲਈ ਹੈਗੀ। ਲਗਭਗ ਸਾਰੇ ਕੰਮ ਜਿਹੜੇ ਹੋ ਗਏ ਨੇਗੇ, ਤੇ ਇਕੱਲੇ ਪੋਚੇ ਰਹਿ ਗਏ। ਪੋਚੇ ਆਪਾਂ ਨਹੀਂ ਲਾਉਂਦੇ, ਸ਼ਾਮ ਨੂੰ ਦੇਖਾਂਗੇ, ਆਥਣ ਲਾਵਾਂਗੇ, ਕਿਉਂਕਿ ਹਜੇ 12-1 ਵਜੇ ਤੱਕ ਤਾਂ ਜਿਹੜੀਆਂ ਨੇਗੀਆਂ ਤੂੜੀਆਂ ਬਣਨਗੀਆਂ। ਤੇ ਉਸ ਤੋਂ ਬਾਅਦ ਜਿਹੜਾ ਗਾ ਵੀ ਹੈ ਨਾ, ਫਿਰ ਆਪਾਂ ਦੇਖਾਂਗੇ, ਉਸ ਤੋਂ ਬਾਅਦ ਲਾਵਾਂਗੇ। ਤੇ ਇੱਕ ਅੱਜ ਕਣਕ ਵਾਲਾ ਢੋਲ ਭਰਨਾ ਗਾ, ਤੇ ਉਹ ਵੀਡੀਓ ਵੀ ਜਿਹੜੀ ਤੁਹਾਨੂੰ ਜ਼ਰੂਰ ਦੇਵਾਂਗੇ। ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਕਣਕ ਵਾਲਾ ਢੋਲ ਭਰਿਆ ਜਦੋਂ ਉਦੋਂ ਮਿਲਾਂਗੇ। ਹਾਂਜੀ, ਲਓ ਜੀ, ਇੱਥੇ ਆਪਾਂ ਵੀਡੀਓ ਸ਼ੁਰੂ ਕਰ ਦਿੱਤੀ ਹੈਗੀ ਤੇ ਇੱਧਰ ਬੱਚਿਆਂ ਨੂੰ ਵੀ ਪਤਾ ਲੱਗ ਗਿਆ ਵੀਡੀਓ ਹੋ ਗਈ ਸ਼ੁਰੂ, ਤੇ ਬੱਚੇ ਕਰ ਰਹੇ ਆ ਬਾਏ। ਤੇ ਇੱਥੇ ਭਰਿਆ ਜਾ ਰਿਹਾ ਜੀ ਆਪਣੇ ਢੋਲ। ਢੋਲ ਭਰ ਰਹੇ ਆ ਜੀ ਤਿੰਨੋਂ ਬੱਚੇ, ਪਾਪਾ ਜੀ ਤੇ ਏਕਮ ਦੇ ਡੈਡੀ, ਤਿੰਨੇ ਢੋਲ ਭਰ ਰਹੇ ਨੇਗੇ।
ਤੇ ਆਪਾਂ ਢੋਲ ਭਰਾਉਣ ਨਹੀਂ ਲੱਗੇ ਜੀ, ਕਿਉਂਕਿ ਇਸ ਵਾਰ ਮੈਨੂੰ ਹੋਈ ਪਈ ਆ ਐਲਰਜੀ। ਤਾਂ ਹਰ ਸਾਲ ਇਹ ਢੋਲ ਮੈਂ ਨਾਲ ਭਰਾਉਣੀ ਹੁੰਦੀ ਆ, ਪਰ ਇਸ ਵਾਰ ਨਹੀਂ ਭਰਾ ਰਹੀ ਜੀ, ਕਿਉਂਕਿ ਇਸ ਵਾਰ ਮੈਂ ਦਵਾਈ ਹੁਣੀ ਲੈ ਕੇ ਆਈ ਹਾਂ ਤੇ ਡਾਕਟਰ ਨੇ ਮਨਾ ਕੀਤਾ ਗਾ। ਤੇ ਐਲਰਜੀ ਤੇ ਜਿਹੜੀ ਥੋੜ੍ਹੀ ਜਿਹੀ ਆਪਾਂ ਨੂੰ ਜ਼ਿਆਦਾ ਹੋਈ ਪਈ ਹੈ, ਮੈਨੂੰ ਨਾ ਧੂੜ ਮਿੱਟੀ ਤੋਂ ਥੋੜ੍ਹੀ ਜ਼ਿਆਦਾ ਐਲਰਜੀ ਹੋ ਰਹੀ ਹੈ ਇਸ ਵਾਰ, ਪਤਾ ਨਹੀਂ ਕਿਉਂ। ਅੱਗੇ ਤਾਂ ਦਵਾਈ ਦਵੂਈ ਲੈ ਕੇ ਠੀਕ ਹੋ ਜਾਂਦੀ ਹੁੰਦੀ ਸੀ, ਮੈਂ ਕੰਮ ਲੱਗ ਜਾਂਦੀ ਹੁੰਦੀ ਸੀ, ਪਰ ਇਸ ਵਾਰ ਆਪਾਂ ਨੂੰ ਰੈਸਟ ਦੱਸਿਆ ਗਾ। ਤੇ ਇੱਕ ਕਣਕ ਦੀ ਧੂੜ ਜੀ ਤਾਂ ਵੱਲੀ ਹੁੰਦੀ ਜਿਹਦੇ ਵਿੱਚ ਤਾਂ ਕਰਦਾ ਜੀ ਹੈ ਨਾ, ਤੇ ਉਹਦੇ ਨਾਲ ਤਾਂ ਬੰਦਾ ਐਟੋਮੈਟਿਕ ਹੀ ਹੋ ਜਾਂਦਾ ਚੰਗਾ ਭਲਾ ਵੀ। ਤੇ ਜਦੋਂ ਵੀ ਆਪਾਂ ਕਣਕ ਦੇ ਢੋਲ ਭਰਦੇ ਹਾਂ, ਆਪਣਾ ਬਚਪਨ ਜ਼ਰੂਰ ਯਾਦ ਆਉਂਦਾ ਜੀ ਹੈ ਨਾ। ਬਚਪਨ ਦੇ ਵਿੱਚ ਆਪਾਂ ਵੀ ਜਿਹੜਾ ਗਾ ਇਸੇ ਤਰ੍ਹਾਂ ਜਿਹੜਾ ਢੋਲ ਭਰਦੇ ਹੁੰਦੇ ਸੀ। ਹੁਣ ਤਾਂ ਖੈਰ ਪਿੰਡਾਂ ਦੀ ਸਾਂਝ ਆਪਸ ਵਿੱਚ ਬਹੁਤ ਘੱਟ ਗਈ ਜੀ, ਅੱਗੇ ਤਾਂ ਬਹੁਤ ਚੰਗੇ ਟਾਈਮ ਹੁੰਦੇ ਸੀ ਹੈ ਨਾ। 10-10 ਜਵਾਕ ਲੱਗ ਕੇ ਇੱਕ ਦੂਜੇ ਦੇ ਢੋਲ ਭਰਾ ਦਿੰਦੇ ਹੁੰਦੇ ਸੀਗੇ। ਪਹਿਲਾਂ ਇੱਕ ਘਰ ਦਾ ਭਰਤਾ, ਫਿਰ ਦੂਜੇ ਦਾ, ਫਿਰ ਤੀਜੇ ਦਾ, ਹੈ ਨਾ, ਇਸ ਤਰ੍ਹਾਂ। ਤੇ ਮੇਰੇ ਵੀ ਯਾਦ ਜੀ, ਅਸੀਂ ਬਚਪਨ ਦੇ ਵਿੱਚ ਚਾਚੇ ਤਾਇਆਂ ਦੀਆਂ ਕੁੜੀਆਂ ਨਾਲ ਲੱਗ ਕੇ ਤੇ ਆਪਦੇ ਢੋਲ ਭਰ ਦਿੰਦੇ ਹੁੰਦੇ। ਕਈ ਵਾਰ ਤਾਂ ਮੰਮੀ ਡੈਡੀ ਘਰੇ ਵੀ ਨਾ ਹੁੰਦੇ, ਖੇਤ ਖੂਤ ਗਏ ਹੁੰਦੇ, ਤੇ ਉਹਨਾਂ ਦੇ ਮਗਰੋਂ ਜਿਹੜਾ ਢੋਲ ਭਰ ਕੇ ਰੱਖ ਦਿੰਦੇ ਹੁੰਦੇ ਸੀ ਹੈ ਨਾ, ਕੁੜੀਆਂ ਨਾਲ ਲੱਗ ਕੇ। ਪਹਿਲਾਂ ਇੱਕ ਘਰ ਦਾ ਭਰਤਾ, ਫਿਰ ਦੂਜੇ ਦਾ, ਇਸ ਤਰ੍ਹਾਂ ਭਰਾ ਲੈਂਦੇ ਹੁੰਦੇ ਸੀ। ਤੇ ਬਾਕੀ ਆਪਾਂ ਨੂੰ ਰੀੜੀ ਮਿਲਦੀ ਹੁੰਦੀ ਸੀ ਹੈ ਨਾ ਜੀ, ਬਸ ਬਾਲਟੀ ਰੀੜੀ ਮਿਲੂਗੀ, ਉਸੇ ਚਾਅ ਦੇ ਵਿੱਚ ਜਿਹੜਾ ਆਪਾਂ ਭੱਜੇ ਫਿਰਨਾ। ਤੇ ਬਸ ਐਂ ਹੁੰਦਾ ਵੀ ਢੋਲ ਭਰ ਦਿਓ ਤੇ ਆਪਦੀ ਕਣਕ ਦੀ ਬਾਲਟੀ ਲੈ ਲਓ, ਐਂ ਕਹਿ ਕੇ ਜਿਹੜਾ ਆਪਾਂ ਤੋਂ ਕੰਮ ਕਰਵਾ ਲੈਂਦੇ ਹੁੰਦੇ ਸੀ। ਹੁਣ ਤਾਂ ਰੀੜੀਆਂ ਰੂੜੀਆਂ ਦੀ ਕਿਸੇ ਨੂੰ ਝਾਕ ਹੀ ਨਹੀਂ ਰਹੀ ਜੀ, ਕਿਉਂਕਿ ਹੁਣ ਬਿਨਾਂ ਮੰਗੇ ਚੀਜ਼ ਮਿਲਦੀ ਹੈ ਜੀ ਬੱਚਿਆਂ ਨੂੰ ਹੈ ਨਾ, ਤੇ ਚੀਜ਼ ਦੀ ਹਜੇ ਜ਼ਰੂਰਤ ਵੀ ਨਹੀਂ ਹੁੰਦੀ, ਪਹਿਲੇ ਜਿਹੜਾ ਹਰ ਇੱਕ ਮਾਂ ਪਿਓ ਲਿਆ ਕੇ ਦੇ ਦਿੰਦਾ ਹੁੰਦਾ ਗਾ। ਤੇ ਪਹਿਲਾਂ ਤਾਂ ਕਿਸੇ ਨੂੰ ਚੱਪਲ ਜੋੜੇ ਬੰਨੀਓ ਹੀ ਨਹੀਂ ਉਹ ਹੁੰਦਾ ਸੀ ਹੈ ਨਾ ਜੀ, ਬਸ ਚੱਪਲ ਜੋੜੇ ਕੰਨੀ ਝਾਕੀ ਜਾਂਦੇ ਵੀ ਸਾਨੂੰ ਲਿਆ ਦਿਓ, ਤੇ ਕਹਿ ਦਿੰਦੇ ਕਣਕ ਆਊਗੀ ਭਾਈ ਫੇਰ ਲਿਆ ਕੇ ਦੇਵਾਂਗੇ। ਹੁਣ ਤਾਂ ਮਹੀਨਾ 13ਵਾਂ, ਬਸ ਉਸੇ ਚਾਅ 'ਚ ਰੀੜੀ ਜਿਹੜੀ ਆਪਾਂ ਨੂੰ ਝਾਕ ਹੁੰਦੀ ਸੀ। ਤੇ ਹੁਣ ਤਾਂ ਦੇਖੋ ਜੀ ਕੋਈ ਚੀਜ਼ ਦੀ ਹੈ ਨਾ ਉਹ ਤੋੜ ਹੀ ਨਹੀਂ ਬੱਚਿਆਂ ਨੂੰ, ਹਰ ਇੱਕ ਚੀਜ਼ ਪਹਿਲਾਂ ਮਿਲਦੀ ਆ। ਤੇ ਬਾਕੀ ਸਿਲਾਂ ਬਹੁਤ ਜੀ ਕਰਦਾ ਜੀ, ਇਹ ਕੁਦਰਤੀ ਚੀਜ਼ ਆ ਬਸ। ਤੇ ਜਦੋਂ ਵੀ ਆਪਾਂ ਕਣਕ ਦਾ ਢੋਲ ਭਰਦੇ ਆ ਹੈ ਨਾ, ਤੇ ਜਾਂ ਕਣਕ ਘਰੇ ਆਉਂਦੀ ਜਾਂ ਕਣਕ ਵੇਚਦੇ, ਉਸ ਦਿਨ ਸਿਲਾਂ ਖਾਣ ਨੂੰ ਬਹੁਤ ਮਨ ਕਰਦਾ ਗਾ। ਤੇ ਸਿਲਾਂ ਕੌਣ ਕੌਣ ਲਿਆ ਕੇ ਖਾਂਦਾ ਹੁੰਦਾ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਹੈ ਨਾ, ਵੀ ਸਿਲਾਂ ਕੌਣ ਕੌਣ ਲਿਆਉਂਦਾ ਹੁੰਦਾ ਜਿਸ ਦਿਨ ਕਣਕ ਵੇਚਣ। ਤੇ ਆਪਾਂ ਤਾਂ ਹਰ ਸਾਲ ਲਿਆਉਣੇ ਹੁੰਦੇ ਆ ਜੀ ਸਿਲਾਂ। ਤੇ ਹੁਣ ਵੀ ਜਿੱਦਣ ਮੰਡੀ ਵੇਚਣ ਵਾਲੀ ਹਜੇ ਆਪਣੀ ਰਹਿੰਦੀ ਹੈਗੀ ਜਿਹੜੀ ਸਾਰੀ ਪਈ ਹੈ, ਉਹ ਇਸ ਤੋਂ ਬਾਅਦ ਮੰਡੀ ਪਾਉਣਗੇ। ਤੇ ਢੋਲ ਇਕੱਲਾ ਉਹੀ ਭਰਿਆ ਗਾ, ਤੇ ਇੱਕ ਢੋਲ ਭਰ ਦਿੰਦੇ ਹੁੰਦੇ ਜੀ ਆਪਾਂ, ਕੁਛ ਆਪਾਂ ਕਣਕ ਆ ਜਿਹੜੀ ਇੱਥੇ ਖੁੱਲ੍ਹੀ ਰੱਖ ਲੈਂਦੇ ਹੁੰਦੇ ਹੈਗੇ, ਤੇ ਕੁਛ ਖੁੱਲ੍ਹੀ ਰੱਖ ਲੈਣਗੇ, ਬਸ ਆਪਣੇ ਹਿਸਾਬ ਨਾਲ ਜਿੰਨੀ ਕੁ ਰੱਖਣੀ ਹੁੰਦੀ ਆ ਇਸ ਸਾਲ ਰੱਖ ਲੈਣਗੇ। ਤੇ ਬੱਚੇ ਆਪਣੇ ਬਹੁਤ ਕਾੜੇ ਆ ਜੀ, ਸ਼ੁਰੂ ਤੋਂ ਢੋਲ ਭਰਾਉਣ ਲੱਗੇ ਹੈਗੇ ਤੇ ਨਹੀਂ ਦਵੇ ਹੈਗੇ, ਹਜੇ ਵਧੀਆ ਚੰਗੀ ਤਰ੍ਹਾਂ ਭਰਾ ਰਹੇ ਨੇਗੇ। ਤੇ ਤੁਸੀਂ ਮੇਰੀ ਆਵਾਜ਼ ਤੋਂ ਵੀ ਦੇਖ ਸਕਦੇ ਹੋ ਜੀ, ਮੇਰਾ ਗਲਾ ਵੀ ਥੋੜ੍ਹਾ ਜਿਹਾ ਮਿੱਟੀ ਦੇ ਨਾਲ ਖਰਾਬ ਹੈਗਾ। ਤੇ ਬਾਕੀ ਕੰਮ ਧੰਦੇ ਸਾਰੇ ਠੀਕ ਠਾਕ ਆ ਜੀ, ਵਧੀਆ। ਤੇ ਤੁਸੀਂ ਵੀ ਦੱਸਿਓ ਤੁਹਾਡੇ ਕੰਮ ਧੰਦੇ ਜਿਹੜੇ ਕਿਵੇਂ ਚੱਲ ਰਹੇ ਨੇਗੇ।
ਤੇ ਇੱਕ ਦਿਨ ਲੱਗੂਗਾ ਜੀ ਹੋਰ ਸਪੈਸ਼ਲ, ਇੱਕ ਦਿਨ ਲੱਗੂਗਾ ਜਿਸ ਦਿਨ ਕਣਕ ਸਿੱਟੀ ਮੰਡੀ ਉਸ ਦਿਨ, ਤੇ ਇੱਕ ਦਿਨ ਉਸ ਦਿਨ ਸਪੈਸ਼ਲ ਲੱਗੂਗਾ। ਲਓ ਜੀ, ਇੱਧਰ ਹਰਜਪ ਨੂੰ ਨਵ੍ਹਾਤਾ ਸੀਗਾ ਤੇ ਦੁਬਾਰੇ ਫੇਰ ਕਣਕ ਦੇ ਉੱਤੇ ਬੈਠ ਕੇ ਲੱਗ ਗਿਆ ਖੇਡਣ। ਕਹਿੰਦਾ ਮੈਂ ਤਾਂ ਖੇਡਣਾ ਗਾ। ਤੇ ਬਹੁਤ ਕਿਹਾ ਸੀ ਜੀ ਵੀ ਤੂੰ ਨਵ੍ਹਾਇਆ ਹੋਇਆ ਪੁੱਤ ਗਰਦਾ 'ਚ, ਪਹਿਲਾਂ ਤੂੰ ਕਣਕ ਪਵਾਈ ਢੋਲ 'ਚ ਤੇ ਹੁਣ ਤੂੰ ਨਵ੍ਹਾਇਆ ਹੋਇਆ। ਕਹਿੰਦਾ ਨਹੀਂ, ਮੈਂ ਤਾਂ ਖੇਡਣਾ ਗਾ ਕਣਕ 'ਚ। ਤੇ ਉਹ ਖੇਡ ਰਿਹਾ ਜੀ ਹੁਣ ਕਣਕ ਦੇ ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।